ਜੇ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਤੁਹਾਡੇ ਕੋਲ ਕਿਹੜੀ ਪਾਲਿਸੀ ਹੈ ਖੇਤੀ ਨੂੰ ਲੈ ਕੇ ਵੀ ਹਾਂ ਜਿਹੜੀ ਖੇਤੀ ਦੇ ਨਾਲ ਸੰਬੰਧਿਤ ਇੱਥੇ ਉਦਯੋਗ ਲੱਗਣ?
ਹੂੰ।
ਕਿੰਨੇ ਕੁ ਬੀਜਾਂ ਦੇ ਲਈ ਤੁਸੀਂ ਪ੍ਰਬੰਧ ਕਰ ਲਿਆ ਕਿ ਕਿਸਾਨ ਨੂੰ ਬੀਜ ਇੱਥੋਂ ਹੀ ਦਵਾ ਦਾਂਗੇ, ਸਹੀ ਦਵਾਵਾਂਗੇ, ਪਤਾ ਨਹੀਂ ਕਿੱਥੇ ਗੁਜਰਾਤ ਦੀਆਂ ਮੋਹਰਾਂ ਲਾ ਕੇ ਆਉਂਦਾ, ਪਤਾ ਨਹੀਂ ਕਹਿ ਮਹਾਰਾਸ਼ਟਰ ਦੀਆਂ ਮੋਹਰਾਂ। ਉਹ ਪੰਜਾਬ 'ਚ ਆਟਾ ਵਿਕਦਾ ਐਮਪੀ ਦਾ ਕਹਿ ਕੇ।
ਜੀ। ਹੂੰ।
ਜਿਹੜਾ ਪੰਜਾਬ ਮੁੱਖ ਮੰਤਰੀ ਸਾਹਿਬ ਦਿੱਲੀ ਕਹਿ ਕੇ ਆ ਰਹੇ ਸੀ ਨਾ ਕਿ ਅਸੀਂ ਭੰਡਾਰ ਭਰਦੇ ਹਾਂ, ਉਸ ਪੰਜਾਬ 'ਚ ਲੋਕ ਦੁਕਾਨ ਤੇ ਜਾ ਕੇ ਕਹਿੰਦੇ ਐਮਪੀ ਵਾਲੇ ਕਣਕ ਵਾਲੇ ਦਾ ਆਟਾ ਦੇ ਦਿਓ ਜੀ।
ਹੂੰ ਹੂੰ।
ਮਤਲਬ ਇਹਦਾ ਮਤਲਬ ਕੀ ਹੈ ਫਿਰ, ਹੈਨਾ? ਕਣਕ ਪੰਜਾਬ ਦੀ ਹੈ, ਉਹ ਬਿਸਕੁਟ ਬਣਦੇ ਦਿੱਲੀ ਬੰਬੇ ਜਾ ਕੇ, ਗੁਜਰਾਤ ਬਣਦੇ ਜੀ, ਉੱਥੇ ਬਣਦੇ ਜੀ, ਇੱਥੇ ਬਿਸਕੁਟਾਂ ਦਾ ਕੋਈ ਉਦਯੋਗ।
ਜੀ। ਹੂੰ।
ਸੋ ਇਸ ਲਈ ਇਹ ਬੜੇ ਸਵਾਲ ਖੜੇ ਨੇ ਸਾਡੇ ਮੂਹਰੇ ਕਿ ਤੁਸੀਂ ਖੇਤੀ ਨਾਲ ਸੰਬੰਧਿਤ, ਆਹ ਬੀਬੀ ਹਰਸਿਮਰਤ ਕੌਰ ਵੀ ਮੰਤਰੀ ਰਹਿ ਲਈ ਫੂਡ ਨਾਲ ਸੰਬੰਧਿਤ, ਕਿੰਨੇ ਕੁ ਪੰਜਾਬ 'ਚ ਖੇਤੀ ਨਾਲ ਸੰਬੰਧਿਤ ਉਹ ਲਵਾ ਲਏ ਸਾਰਾ ਕੁਝ ਇੱਥੇ ਉਦਯੋਗ। ਕਰੋ ਨਾ ਮੰਗ ਕਿ ਵਾਹਗਾ ਬਾਰਡਰ ਖੁੱਲ੍ਹਣਾ ਚਾਹੀਦਾ ਜੀ, ਪੰਜਾਬ ਦੇ ਉਦਯੋਗਿਕ ਨੂੰ ਵੀ ਫਲਾਣਾ ਫਾਇਦਾ ਤੇ ਪੰਜਾਬ ਦੇ ਖੇਤੀ ਵਾਲੇ ਨੂੰ ਵੀ ਫਾਇਦਾ, ਤੇ ਲਾਹੌਰ ਵਾਲੇ ਪਾਸੇ ਸਾਡਾ ਮਾਲ ਵਿਕੂਗਾ, ਸਾਨੂੰ ਕਿਉਂ ਬੰਦਰਗਾਹਾਂ ਕੰਨੀ ਝਾਕਣਾ ਪਊਗਾ, ਤੇ ਇੱਧਰ ਵਾਲੇ ਸਾਡੇ ਫਾਟਕ ਬੰਦ ਨੇ, ਉਹਨਾਂ ਦੇ ਖੁੱਲ੍ਹੇ ਨੇ, ਸਾਡਾ ਵੀ ਖੋਲ੍ਹ ਦਿਓ।
ਹੂੰ।